ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਕਿਸੇ ਮੇਰੇ ਵੀਰ ਭਰਾ ਨੇ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰੇ ਕੰਟੈਕਟ ਨੰਬਰ ਦੋਸਤੋ ਨੌਂ ਅੱਠ ਇੱਕ ਪੰਜ ਇੱਕ ਚਾਰ ਦੋ ਇੱਕ ਪੰਜ ਜ਼ੀਰੋ ਹਨ। ਸੋ ਦੋਸਤੋ, ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਇੱਕ ਝੋਟੀ ਆਪਾਂ ਤੁਹਾਨੂੰ ਦਿਖਾਉਣੀ ਹੈ ਦੋਸਤੋ, ਬੂਰੀ ਝੋਟੀ ਹੈਗੀ ਆ ਵੀਰ ਹੋਣਾ ਦੇ ਕੋਲ। ਸੋ ਜਿਹੜਾ ਏਰੀਆ ਹੈਗਾ ਪਿੰਡ ਦੁੱਬਲੀ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਇਸ ਨੂੰ ਤਰਨ ਤਾਰਨ ਲੱਗਦਾ ਹੈ ਜੀ। ਬਾਕੀ ਆਪਾਂ ਵੀਰ ਹੋਣਾ ਦੇ ਕੋਲੋਂ ਪੁੱਛ ਲੈਂਦੇ ਆ ਕਿਹੜੇ ਪਾਸਿਓਂ ਦੋਸਤੋ ਤੁਹਾਨੂੰ ਨੇੜੇ ਪੈ ਸਕਦਾ। ਦੁੱਬਲੀ ਦਾ ਦੋਸਤੋ ਕਾਫੀ ਮਸ਼ਹੂਰ ਜਿਹੜਾ ਏਰੀਆ ਹੈਗਾ, ਬਿਲਕੁਲ ਪੱਟੀ ਕਸਬਾ ਹੈਗਾ। ਸੋ ਵੀਰ ਹੋਣਾ ਦੇ ਕੋਲ ਚੱਲਦੇ ਆ, ਪੁੱਛ ਲੈਂਦੇ ਆ ਡਿਟੇਲ ਇਸ ਝੋਟੀ ਦੀ ਕੀ ਜਿਹੜੀ ਡਿਟੇਲ ਹੈਗੀ ਆ। ਸੋ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ। ਤੇ ਸਾਰੇ ਹੀ ਸਾਰੇ ਸਬਸਕ੍ਰਾਈਬਰ ਨੂੰ ਜੋ ਵੀਡੀਓ ਦੇਖ ਰਹੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਪਿਆਰ।
ਸੋ ਠੀਕ ਹੈ ਜੀ, ਮਿਹਰਬਾਨੀ। ਸੋ ਵੀਰ ਜੀ, ਇੱਕ ਪਹਿਲਾਂ ਆਪਣੇ ਜਿਹੜੇ ਵੀਰ ਭਰਾ ਨੇ ਉਹਨਾਂ ਨੂੰ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਮੇਰਾ ਨਾਮ ਜਤਿੰਦਰ ਸਿੰਘ ਹੈ ਜੀ, ਪਿੰਡ ਦੁੱਬਲੀ, ਤਹਿਸੀਲ ਪੱਟੀ, ਡਿਸਟ੍ਰਿਕਟ ਤਰਨਤਾਰਨ।
ਠੀਕ ਹੈ ਜੀ। ਸੋ ਵੀਰ ਜੀ, ਨਾਲ ਲੱਗਦੇ ਹੋਰ ਪਿੰਡ ਆਪਣੇ ਕਿਹੜੇ ਕਿਹੜੇ ਆ ਗਏ ਆ ਜੀ?
ਸਾਡੇ ਨਾਲ ਜਿਵੇਂ ਨਾਮੀ ਪਿੰਡ ਸਭਰਾ ਤੇ ਹੋਰ ਵੀ ਜਿਵੇਂ ਜੌੜ ਸਿੰਘ ਵਾਲਾ, ਪੱਟੀ ਦੇ ਨਾਲ ਨਾਲ ਚੀਮਾ, ਬਰਵਾਲਾ ਜਿਹੜੇ ਮੇਨ ਮਸ਼ਹੂਰ ਪਿੰਡ ਨੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਸੋ ਵੀਰ ਜੀ, ਆਪਣੇ ਕੋਲ ਅੱਜ ਜਿਹੜੀ ਇਹ ਬੂਰੀ ਝੋਟੀ ਸੇਲ ਵਾਸਤੇ ਅਵੇਲੇਬਲ ਹੈ ਨਾ?
ਹਾਂਜੀ।
ਤੇ ਵੀਰ ਜੀ ਪਾਈਏ ਚਾਨਣਾ ਵੀ ਇਹ ਕਿੰਨਵਾਂ ਸੂਆ ਸੂਈ ਆਪਣੇ ਕੋਲ ਜੀ?
ਇਹ ਝੋਟੀ ਵੀਰ ਜੀ ਦੂਜਾ ਸੂਆ ਸੂਈ ਹੈ ਜੀ।
ਠੀਕ ਹੈ ਜੀ।
ਇਹ ਅਸੀਂ ਸੂਣ ਵਾਲੀ ਲਿਆਂਦੀ ਸੀ ਤੇ ਸਾਡੇ ਕੋਲ ਹੀ ਆਣ ਕੇ ਸੂਈ ਹੈ।
ਠੀਕ ਹੈ ਜੀ, ਠੀਕ ਆ। ਠੀਕ ਆ।
ਬਹੁਤ ਹੀ ਠੰਡੀ ਮਿੱਠੀ ਝੋਟੀ ਹੈ ਜੀ।
ਠੀਕ ਹੈ ਵੀਰ ਜੀ, ਠੀਕ ਆ।
ਤੇ ਇਹਨੂੰ ਸੂਈ ਨੂੰ ਅੱਜ ਅੱਜ ਸੋਲ੍ਹਵਾਂ ਦਿਨ ਆ, ਪੰਦਰਾਂ ਦਿਨ ਸੂਈ ਨੂੰ ਹੋ ਗਏ ਜੀ।
ਠੀਕ ਹੈ ਜੀ।
ਅੱਜ ਸੋਲ੍ਹਵਾਂ ਦਿਨ ਆ, ਉਹਦਾ ਪਾਲਾ ਕੱਟਾ ਹੈ, ਮੇਲ ਕਾਫ।
ਠੀਕ ਆ। ਮੇਲ ਕਾਫ ਆ ਮਗਰ ਹਨਾ, ਕੱਟਾ ਹੈ ਮਗਰ। ਸੋ ਦੋਸਤੋ ਸੋਲਾਂ ਦਿਨ ਵੀਰ ਹੋਣਾ ਦੱਸਤਾ ਵੀ ਸਮਾਂ ਹੋ ਗਿਆ ਸੂਈ ਨੂੰ। ਬਾਕੀ ਮਗਰ ਜਿਹੜਾ ਮੇਲ ਕਾਫ ਆ ਤੁਸੀਂ ਉਹ ਵੀ ਵੇਖ ਸਕਦੇ ਹੋ, ਸਮਾਂ ਜਿਹੜਾ ਸੋਲਾਂ ਦਿਨ ਦਾ ਹੋ ਗਿਆ ਹੈ। ਸੋ ਵੀਰ ਜੀ, ਕਿੰਨਾ ਕੁ ਜਿਹੜਾ milk ਆ, ਦੁੱਧ ਕਿੰਨਾ ਕੁ ਤਿਆਰ ਹੈਗਾ ਹੁਣ ਮੌਕੇ ਦਾ ਜੀ?
ਇਹਦਾ ਜੀ ਇਸ ਟਾਈਮ ਇੱਕ ਥਣ ਪੂਰਾ ਕੱਟੇ ਨੂੰ ਮੇਲ ਕਾਫ ਨੂੰ ਛੱਡ ਕੇ ਤੇ ਅੱਠ ਲੀਟਰ ਦੁੱਧ ਦੇ ਥੱਲੇ ਸੂਈ।
ਅੱਠ ਲੀਟਰ ਦੀ ਚੁਆਈ ਹੁੰਦੀ ਆ।
ਹਾਂਜੀ, ਬਿਲ
ਠੀਕ ਹੈ ਜੀ। ਬਾਕੀ ਵੀਰ ਜੀ ਜਿਹੜੀ ਧਾਰ ਆ ਬਿਲਕੁਲ ਚੰਗੀ ਸਾਫ਼ ਸੁਥਰੀ ਹੈ ਜੀ।
ਬਿਲਕੁਲ ਚੰਗੀ ਜੀ, ਬਹੁਤ ਸੋਹਣੀ ਚਵਾਈ ਆ, ਪਸਮਾ ਬਹੁਤ ਸੋਹਣਾ ਵਾ ਤੇ ਬਿਲਕੁਲ ਠੰਡੀ ਮਿੱਠੀ ਮੱਝ ਆ ਜੀ, ਠੰਡੀ ਮਿੱਠੀ ਝੋਟੀ ਹੈ ਤੇ ਬਿਲਕੁਲ ਸੀਲ ਆ, ਜਿੱਦਾਂ ਮਰਜ਼ੀ ਇਹਦੇ ਹੱਥ ਲਾਈ ਜਾਓ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ
ਦੇਖੋ
ਠੀਕ ਹੈ ਜੀ, ਠੀਕ ਹੈ। ਬਿਲਕੁਲ ਜੀ, ਬਿਲਕੁਲ ਕਾਫੀ ਠੰਡੀ ਸੀਲ ਆ, ਸੋਹਣੀ ਆ। ਤੇ ਬਾਕੀ ਜਿਹੜੀ ਕਿਸਾਨ ਵੀਰੋ ਜਿਹੜੀ ਥਣਾਂ ਦੀ ਬਣਤਰ ਆ ਬਿਲਕੁਲ ਤੁਸੀਂ ਵੇਖ ਸਕਦੇ ਹੋ, ਸੋਹਣਾ ਥਣ ਆ ਵੀਰੇ, ਉਹ ਲੰਬਾ ਥਣ ਆ ਮੁੱਠੀ ਵਾਲਾ ਵੇਖ ਸਕਦੇ ਹੋ ਤੁਸੀਂ। ਚਾਰੇ ਥਣਾਂ ਦੀ ਜਿਹੜੀ ਆ ਬਰਾਬਰਤਾ ਉਹ ਬਿਲਕੁਲ ਹੈਗੀ ਆ ਪੂਰੀ। ਬਾਕੀ ਜਿਹੜਾ ਸਿੰਗ ਸੁੰਗ ਆ, ਮੂੰਹ ਮੱਥਾ ਉਹ ਵੀ ਤੁਸੀਂ ਜ਼ਰੂਰ ਨੇੜੇ ਤੋਂ ਵੇਖ ਸਕਦੇ ਹੋ, ਬਿਲਕੁਲ ਕੁੰਡਾ ਸਿੰਗ ਆ ਦੋਸਤੋ, ਰਿੰਗ ਸਿੰਗ ਆ ਝੋਟੀ ਦੇ। ਮੱਥੇ ਵਿੱਚ ਦੋਸਤੋ ਤੁਹਾਡਾ ਬੱਲ ਹੈਗਾ, ਤੁਸੀਂ ਉਹ ਵੀ ਝਾਤੀ ਮਾਰ ਸਕਦੇ ਹੋ। ਬਾਕੀ ਹਾਂਜੀ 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 ਨਿਸ਼ਾਨ ਨਿਸ਼ੂਨ ਵੀ ਹੈਗੇ ਆ ਦੋਸਤੋ ਮਗਰਲੇ ਪੈਰਾਂ ਤੇ।
ਨੀਲੀ ਰਾਵੀ ਚ ਆਉਂਦੀ ਹੈ।
ਬਾਕੀ ਚੰਗੀ ਸੀਲ ਸਲੱਗ ਹੈਗੀ ਆ। ਤੇ ਬਾਕੀ ਗੋਰੇ ਵੀਰ ਜੀ, ਕੀ ਦੁੱਧ ਅੱਗੇ ਕਿੰਨਾ ਕੁ ਹੋਰ ਕਰ ਦੇਗੀ, ਤਕਰੀਬਨ ਅੱਗੇ ਵਧੇਗੀ, ਕਿੰਨਾ ਕੁ ਹੋਰ ਵਧ ਜੇਗੀ?
ਇਹਨਾਂ ਜੀ ਐਕਚੁਅਲੀ ਇਹਨੂੰ ਪੰਦਰਾਂ ਦਿਨ ਹੋ ਗਏ ਸੂਈ ਨੂੰ, ਤੇ ਸਾਡੇ ਕੋਲ ਇਹਨੂੰ ਜਿਵੇਂ ਕਾੜਾ ਕੂੜਾ ਨਾ ਮੈਲਾ ਮਾਰਨ ਵਾਸਤੇ ਪਿਆ ਨਹੀਂ ਕੁਛ, ਸਾਡੇ ਘਰ ਦੇ ਵਿੱਚ ਕੋਈ ਪਰਸਨਲੀ ਪ੍ਰੋਬਲਮ ਆਉਣ ਕਰਕੇ, ਤੇ ਫਿਰ ਵੀ ਇਹ ਅੱਠ ਸਾਢੇ ਅੱਠ ਨੌ ਕਿਲੋ ਇੱਕ ਥਣ ਕੱਟੇ ਛੱਡ ਕੇ ਦੇ ਰਹੀ ਹੈ, ਤੇ ਜੇ ਇਹਦੀ ਚੰਗੀ ਸਾਂਭ ਕੀਤੀ ਜਾਵੇ ਤੇ ਗਿਆਰਾਂ ਬਾਰਾਂ ਲੀਟਰ ਦੁੱਧ ਕਰ ਸਕਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਵੀਰ ਜੀ, ਠੀਕ ਹੈ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਬਾਕੀ ਦੋਸਤੋ ਜਿਹੜਾ ਸਮਾਂ ਹੈ ਹਜੇ ਤਕਰੀਬਨ ਤਿੰਨ ਸਾਢੇ ਤਿੰਨ ਵਜੇ ਦਾ ਦੋਸਤੋ ਜਿਹੜਾ ਸਮਾਂ ਹੈਗਾ, ਵੀਡੀਓ ਬਣਾ ਰਹੇ ਆਪਾਂ। ਤੇ ਵੀਰ ਜੀ ਇੱਕ ਕੀ ਮੁੱਲ ਕਰਦੇ ਪਏ, ਡਿਮਾਂਡ ਕੀ ਕਰਦੇ ਪਏ ਆ ਜੀ?
ਇਹਦੀ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ।
ਪੈਂਹਠ ਹਜ਼ਾਰ ਆ ਜੀ, ਹਨਾ?
ਹਾਂਜੀ, ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ।
ਠੀਕ ਹੈ ਜੀ।
ਬਾਕੀ ਜੇ ਕੋਈ ਆਪਣਾ ਸੱਜਣ ਜਦੋਂ ਕੋਈ ਗਾਹਕ ਆਉਂਦਾ ਜਾਂ ਆਪਣਾ ਕੋਈ ਵੀਡੀਓ ਦੇਖ ਕੇ ਸਬਸਕ੍ਰਾਈਬਰ ਆਉਂਦਾ ਤਾਂ ਉਹਨੂੰ ਮਾਨਤਾਨ ਇੱਥੇ ਕੀਤਾ ਜਾਵੇ।
ਠੀਕ ਹੈ, ਮਾਣ ਤਾਨ ਕੀਤਾ ਜਾਵੇਗਾ ਘਰ ਪਹੁੰਚੇ ਦਾ।
ਹਾਂਜੀ,
ਠੀਕ ਹੈ, ਠੀਕ ਹੈ, ਜ਼ਰੂਰ ਕਰਨਾ ਵੀ ਬਣਦਾ ਵੀਰ ਜੀ, ਘਰੇ ਕੋਈ ਦੂਰੋਂ ਨੇੜਿਓਂ ਚੱਲ ਕੇ ਆਉਂਦਾ, ਮਾਣ ਨਾਲ ਆਉਂਦਾ ਕੋਈ ਵੀਰ। ਤੇ ਇੱਕ ਇਹਨੂੰ ਵੀਰ ਜੀ ਆਪਾਂ ਖੋਲ ਕੇ ਮਾੜਾ ਜਿਹਾ ਤੋਰ ਲਈਏ ਇੱਧਰ।
ਬਿਲਕੁਲ ਜੀ।
ਹਾਂਜੀ ਹਾਂਜੀ। ਬਾਕੀ ਦੋਸਤੋ ਤੁਸੀਂ ਵੇਖ ਸਕਦੇ ਜੋ ਸਾਰੇ ਬੰਨੇ ਜਿਹੜੀ ਝੋਟੀ ਪੂਰੀ ਹੈਗੀ ਆ। ਤੇ ਚੁਆਈ ਮੇਰਾ ਵੀਰ ਜਦੋਂ ਵੀ ਤੁਸੀਂ ਆਓ, ਦੋ ਡੰਗ ਦੀ, ਇੱਕ ਡੰਗ ਦੀ, ਦੂਰੋਂ ਨੇੜਿਓਂ ਚੱਲ ਕੇ ਆਓ, ਚੁਆਈ ਜਿਹੜੀ ਆ ਕਰਨੀ ਤੁਹਾਡਾ ਫਰਜ਼ ਬਣਦਾ। ਚੁਆਈ ਤੁਸੀਂ ਜ਼ਰੂਰ ਕਰਿਓ, ਇੱਕ ਡੰਗ ਦੀ, ਦੋ ਡੰਗ ਦੀ, ਬਿਲਕੁਲ ਤਸੱਲੀ ਕਰਕੇ ਚੁਆਈ ਦੀ ਫਿਰ ਤੁਸੀਂ ਲੈ ਕੇ ਜਾ ਸਕਦੇ ਹੋ। ਬਾਕੀ ਦੋਸਤੋ ਤੁਸੀਂ ਵੇਖ ਸਕਦੇ ਜੇ ਥਣ ਹਵਾਨੇ ਦਾ ਮੁੱਲ ਜਿਹੜਾ ਦੋਸਤੋ ਵੀਰ ਨੇ ਪੈਂਹਠ ਹਜ਼ਾਰ ਕੀਤਾ, ਬਿਲਕੁਲ ਜਾਇਜ਼ ਜਿਹਾ ਮੁੱਲ ਆ। ਬਾਕੀ ਮੁੱਲ ਤੁਸੀਂ ਆਪਦੇ ਹਿਸਾਬ ਨਾਲ ਵੀ ਲਗਾ ਸਕਦੇ ਜੇ ਘਰੇ ਪਹੁੰਚ ਕੇ ਮੌਕੇ 'ਤੇ ਤਸੱਲੀ ਕਰਕੇ। ਠੀਕ ਹੈ ਜੀ, ਕਮਾ ਲਓ ਜੀ। ਬਾਕੀ ਦੋਸਤੋ ਪਸ਼ੂ ਕੋਈ ਵੀ ਲੈਣਾ ਹੈ ਚੁਆਈ ਕਰਕੇ ਜ਼ਰੂਰ ਲਿਆ ਕਰੋ। ਇੱਕ ਡੰਗ ਦੀ, ਦੋ ਡੰਗ ਦੀ ਚੁਆਈ ਕਰਨਾ ਤੁਹਾਡਾ ਫਰਜ਼ ਬਣਦਾ, ਤੁਸੀਂ ਪੈਸੇ ਲਾਉਣੇ ਆ। ਚੁਆਈ ਨੂੰ ਪ੍ਰੈਫਰੈਂਸ ਦਿਆ ਕਰੋ, ਪਹਿਲ ਚੁਆਈ ਨੂੰ ਦਿਆ ਕਰੋ। ਤਸੱਲੀ ਕਰਨ ਉਪਰੰਤ ਦੋਸਤੋ ਜਿਹੜਾ ਤੁਸੀਂ ਕੋਈ ਵੀ ਸੌਦਾ ਕਰਿਆ ਕਰੋ। ਤੇ ਬਾਕੀ ਆਪਾਂ ਵੀਰ ਹੋਣਾਂ ਦੇ ਜਿਹੜੇ ਕੰਟੈਕਟ ਨੰਬਰ ਨੇ ਉਹ ਵੀ ਪੁੱਛ ਕੇ ਤੁਹਾਨੂੰ ਜ਼ਰੂਰ ਦੱਸ ਦਿੰਦੇ ਆ, ਜਿੱਥੇ ਤੁਸੀਂ ਸੰਪਰਕ ਕਰਕੇ ਦੋਸਤੋ ਖਰੀਦ ਕਰਨੀ ਹੈ ਪਸ਼ੂ ਦੀ। ਠੀਕ ਆ। ਸੋ ਵੀਰ ਜੀ ਜਿਹੜੇ ਇੱਕ ਨਾ ਸੰਪਰਕ ਨੰਬਰ ਨੇ ਆਪਣੇ ਵੀਰਾਂ ਨੂੰ ਜ਼ਰੂਰ ਦੇ ਦਈਏ ਆਪਣੇ ਜੀ।
ਮੇਰਾ ਸੰਪਰਕ ਨੰਬਰ ਆ ਜੀ ਅਠਾਨਵੇਂ ਸੱਤ ਪੱਚੀ ਛਿਆਲੀ ਚਾਰ ਬਤਾਲੀ,
ਹਾਂਜੀ, ਠੀਕ ਹੈ ਜੀ, ਇੱਕ ਵਾਰੀ ਫਿਰ ਬੋਲ ਦਈਏ ਵੀਰ ਜੀ।
ਅਠਾਨਵੇਂ ਸੱਤ ਪੱਚੀ ਛਿਆਲੀ ਚਾਰ ਬਤਾਲੀ।
ਠੀਕ ਹੈ, ਠੀਕ ਹੈ, ਠੀਕ। ਸੋ ਇਹ ਸੀਗੀ ਕਿਸਾਨ ਵੀਰੋ ਵੀਰ ਹੋਣਾਂ ਦੇ ਕੋਲ ਬੂਰੀ ਝੋਟੀ ਸੇਲ ਵਾਸਤੇ ਅਵੇਲੇਬਲ ਹੈਗੀ ਆ। ਕਿਸੇ ਮੇਰੇ ਵੀਰ ਭਰਾ ਨੂੰ ਪਸੰਦ ਆਵੇ, ਬਿਲਕੁਲ ਵੀਰ ਹੋਣਾਂ ਦੇ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਆ ਜੀ।